ਤੁਹਾਡੀਆਂ ਜੇਬਾਂ 'ਚ ਮੋਬਾਈਲ ਹੈ, ਕੰਟਰੋਲ ਕਿਸੇ ਕੋਲੇ ਹੋਰ ਹੈ, ਨੈੱਟ ਬੰਦ ਕਰ ਦੇਣਗੇ, ਰਬੜ ਦਾ ਖੋਖਾ ਹੈ। ਤੁਹਾਡਾ ਦੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਲਿੰਕ ਕਰ ਦਿੱਤੇ ਗਏ, ਜੋੜ ਦਿੱਤੇ ਗਏ ਆ। ਤੁਸੀਂ ਇਸ ਨੀਤੀ ਦਾ ਸ਼ਿਕਾਰ ਵੀ ਹੋ ਚੁੱਕੇ ਆ। ਡੀਜ਼ਲ ਪਾਉਂਦੇ ਹੋ, ਪੈਟਰੋਲ ਪਾਉਂਦੇ ਹੋ, ਦੁਕਾਨ ਤੇ ਜਾਂਦੇ ਹੋ, ਬਾਜ਼ਾਰ 'ਚ ਜਾਂਦੇ ਹੋ, ਸਮਾਨ ਲੈਂਦੇ ਹੋ, ਤਾਂ ਤੁਸੀਂ ਪੈਸੇ ਕਿਵੇਂ ਕਟਾਉਣ ਲੱਗ ਗਏ? ਮੋਬਾਈਲਾਂ ਰਾਹੀਂ। ਜਦੋਂ ਪੂਰੀ ਦੁਨੀਆ ਦੇ ਵਿੱਚੋਂ ਇਹ ਕਾਗਜ਼ ਬੰਦ ਹੋ ਗਏ, ਕਰੰਸੀ ਡਿਜੀਟਲ ਹੋ ਜਾਣੀ ਹੈ, ਕੰਟਰੋਲ ਉਹਨਾਂ ਦੇ ਕੋਲੇ ਚਲਿਆ ਜਾਣਾ। ਤੁਸੀਂ ਬਾਜ਼ਾਰ ਗਏ, ਦਿਲ ਕੀਤਾ ਕੁੜਤਾ ਪਜਾਮਾ ਲੈਣਾ, ਕੁੜਤਾ ਪਜਾਮਾ ਪੜਵਾ ਲਿਆ ਥਾਨ ਚੋਂ, ਸਕਰੀਨ ਚੋਂ ਪੈਸੇ ਕਟਾਉਣ ਲੱਗੇ, ਸਕੈਨਰ ਦੇ ਅੱਗੇ ਕਰਕੇ ਸਕਰੀਨ ਤੇ ਲਿਖਿਆ ਆ ਜਾਣਾ ਵੀ ਇਹ ਪੈਸੇ ਟ੍ਰਾਂਸਫਰ ਨਹੀਂ ਹੋਣੇ ਖਾਤੇ 'ਚ। ਬਾਜ਼ਾਰ ਦੇ ਵਿੱਚ ਸਾਡੀ ਕੰਪਨੀ ਦਾ ਬ੍ਰਾਂਡ, ਸਾਡਾ ਕੱਪੜਾ ਵਿਕਣਾ ਹੈ, ਉਹ ਖਰੀਦ ਲਓ। ਬਾਜ਼ਾਰ ਜਾਓਗੇ, ਜੂਸ ਪੀਓਗੇ, ਜੂਸ ਨੂੰ ਪੈਸੇ ਕਟਾਉਣ ਲੱਗੋਗੇ, ਉਹ ਕਹਿਣਗੇ ਜੂਸ ਨੂੰ ਪੈਸੇ ਨਹੀਂ ਕੱਟੇ ਜਾਣੇ, ਨਿਊਡਲ, ਪੀਜ਼ਾ, ਬਰਗਰ ਆਇਆ ਉਹ ਖਾ ਲਾ। ਉਹ ਤੈਅ ਕਰਨਗੇ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ। ਪਿੰਡ ਵਾਲਿਓ, ਫਤੂਹੀ ਵਾਲਿਓ, ਪਿੰਡ ਆਓਗੇ, ਆਖੋਗੇ ਸਾਡਾ ਪੈਸਾ ਸਾਡੀ ਮਰਜ਼ੀ ਨਾਲ ਵਰਤ ਨਹੀਂ ਸਕਦੇ, ਖਰਚ ਨਹੀਂ ਸਕਦੇ, ਧਰਨਾ ਲਾਵਾਂਗੇ, ਚੱਕੋਗੇ ਝੰਡੇ, ਜਾਮ ਲਾਓਗੇ, ਹਾਈਵੇ ਤੇ ਬੈਠੋਗੇ। ਸੀਆਈਡੀ ਜਾਣੀ ਆ ਪਿੰਡ ਚੋਂ ਵੀ ਫਲਾਨੇ ਫਲਾਨੇ ਬੰਦੇ ਪਿੰਡ ਦੇ ਧਰਨੇ 'ਚ ਗਏ ਆ ਜੀ, ਜਿਹੜੇ ਜਿਹੜੇ ਬੰਦੇ ਧਰਨੇ 'ਚ ਗਏ ਆ ਉਹਨਾਂ ਦੇ ਖਾਤੇ ਬੰਦ ਕਰ ਦਿਓ। ਜਦੋਂ ਕੰਟਰੋਲ ਅਗਲੇ ਕੋਲੇ ਆ, ਪੈਸੇ ਦਾ ਲੈਣ ਦੇਣ ਰਾਹੀਂ ਹੋਣ ਲੱਗ ਗਿਆ, ਉੱਥੋਂ ਬੈਠਿਆਂ ਦੇ ਖਾਤੇ ਬੰਦ ਕਰਤੇ, ਲੈਣ ਦੇਣ ਬੰਦ ਹੋ ਗਿਆ, ਨਾ ਕੋਈ ਚੀਜ਼ ਵੇਚ ਸਕਦੇ ਹੋ, ਖਰੀਦ ਸਕਦੇ ਹੋ, ਤਾਂ ਧਰਨੇ ਲਾਉਣ ਜੋਗੇ ਰਹੋਗੇ। ਇਹ ਆ ਨਿਊ ਵਰਲਡ ਆਰਡਰ ਦੀ ਨੀਤੀ ਜਿਹੜੀ ਪੂਰੀ ਦੁਨੀਆ ਨੂੰ ਆਪਣੀ ਮੁੱਠੀ 'ਚ ਕੈਦ ਕਰਨਾ ਚਾਹੁੰਦੀ ਹੈ। ਇਹ ਇਕੱਲਾ ਪੰਜਾਬ ਨਹੀਂ, ਇੰਗਲੈਂਡ ਵੀ ਸੜਕਾਂ ਤੇ ਹੈ, ਜਰਮਨੀ, ਡੈਨਮਾਰਕ, ਫਰਾਂਸ ਵਰਗੀਆਂ ਰਾਜਧਾਨੀਆਂ ਦੇ ਵਿੱਚ ਲੋਕ ਬਣੇ ਹੋਏ ਆ। ਉਹ ਕਹਿੰਦੇ ਮਨੁੱਖਤਾ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਬੇਨਤੀ ਆ ਬਾਈ, ਉਹਨਾਂ ਮੋਰਚੇ ਦਾ ਹਿੱਸਾ ਬਣੋ। ਅਗਲੀ ਮੇਰੀ ਬੇਨਤੀ ਆ ਪਿੰਡ ਵਾਲਿਓ, ਜ਼ਮੀਨਾਂ ਕਿਸੇ ਕੀਮਤ ਤੇ ਨਾ ਵੇਚੋ ਬਾਈ। ਬਾਈ ਚੁੱਪ ਕਰੋ ਯਾਰ, ਮੇਰੀ ਨਾ ਗੱਲ ਦਾ ਸਾਰਾ ਧਿਆਨ ਪੱਟਿਆ ਜਾਂਦਾ ਯਾਰ। ਤੁਸੀਂ ਬਾਅਦ ਚ ਬਾਈ ਬਣ ਕੇ ਮੈਂ ਤੁਹਾਨੂੰ ਸਪੀਕਰ ਦੇ ਦੂੰ, ਚਾਹੇ ਦੋ ਘੰਟੇ ਲੱਗੇ ਰਹੋ ਯਾਰ। ਤਾਂ ਮੇਰੀ ਲਿਵ ਜਦੋਂ ਜੁੜਦੀ ਹੈ ਨਾ, ਫਿਰ ਆਪਾਂ ਗੱਲ ਸਵਾ ਜਿਹੜਾ ਸੰਗ ਬਾਈ ਦਾ ਢਿੱਡ ਦੁਖਣ ਲੱਗ ਜਾਂਦਾ ਬਾਈ ਬੋਲਦੇ। ਬਾਈ ਬਣ ਕੇ ਬੇਨਤੀ ਆ, ਧਿਆਨ ਮੇਰਾ ਇਕਾਗਰ ਕਰਕੇ ਰੱਖੋ। ਜ਼ਮੀਨਾਂ ਕਿਸੇ ਕੀਮਤ ਨਾ ਵੇਚੋ ਬਾਈ। ਦੁਨੀਆ ਦੇ ਉੱਤੇ ਦੋਏ ਚੀਜ਼ਾਂ ਦੀ ਕੀਮਤ ਹੈ, ਇੱਕ ਧਰਤੀ ਜ਼ਮੀਨ ਤੇ ਦੂਜਾ ਸੋਨਾ। ਸਦੀਆਂ ਪਹਿਲਾਂ ਵੀ ਸੀ, ਅੱਜ ਵੀ ਆ, ਸਦੀਆਂ ਬਾਅਦ ਵੀ ਹੋਣਾ। ਤੁਹਾਡੀ ਧਰਤੀ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਬਾਈ। ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬ ਦੇ ਅੰਦਰ ਹਜ਼ਾਰਾਂ ਏਕੜ ਪੈਲੀ ਖਰੀਦ ਰਹੀਆਂ ਨੇ। ਬਿਲ ਗੇਟਸ ਵਰਗੇ ਦੁਨੀਆ ਦੇ ਅਮੀਰ ਬੰਦੇ ਨੇ, ਐਲਨ ਮਸਕ ਵਰਗੇ, ਅੰਬਾਨੀ ਅਡਾਨੀ, ਜਿਹਨਾਂ ਲੱਖਾਂ ਏਕੜ, ਤੀਹ ਤੀਹ ਲੱਖ ਏਕੜ ਪੈਲੀ ਪੂਰੀ ਦੁਨੀਆ 'ਚ ਖਰੀਦੀ ਆ।
ਦੂਰ ਨਾ ਜਾਓ, ਭੁੱਚੋ ਮੰਡੀ ਦੀ ਗੱਲ ਮੈਂ ਸੁਣਾਉਣਾ ਹੁੰਦਾ। ਭੁੱਚੋ ਮੰਡੀ ਆਦੇਸ਼ ਹਸਪਤਾਲ ਦੇ ਸਾਹਮਣੇ ਸੌ ਕਿੱਲਾ ਜ਼ਮੀਨ ਕਿਸੇ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ ਛੱਡੀ ਹੋਈ, ਤਿੰਨ ਸਾਲ ਹੋ ਗਏ ਬਾਈ ਵਿਹਲੀ ਪਈ ਹੈ, ਕੋਈ ਫਸਲ ਨਹੀਂ ਬੀਜੀ। ਉਹ ਕਮਲੇ ਦਾ ਨਹੀਂ ਵੀ ਅਰਬਾਂ ਰੁਪਈਆਂ ਦੀ ਜ਼ਮੀਨ ਖਰੀਦ ਕੇ ਵਿਹਲੀ ਛੱਡੀ ਬੈਠੇ ਆ। ਕੋਈ ਨਾਲ ਲੱਗਦਾ ਕਿੱਲਾ ਕੋਈ ਪੰਦਰਾਂ ਕਰੋੜ ਮੰਗਦਾ, ਵੀਹ ਦਿੰਦੇ ਆ, ਕੋਈ ਵੀਹ ਮੰਗਦਾ, ਪੱਚੀ ਦਿੰਦੇ ਆ। ਅਗਲਿਆਂ ਨੂੰ ਪਤਾ ਹੈ ਕਿ ਤੀਜੀ ਦੁਨੀਆ ਦੀ ਸੰਸਾਰ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਭੋਜਨ ਦਾ ਥੁੜ ਪੈਣਾ, ਕਾਲ ਪੈਣਾ, ਪਾਣੀ ਮੁੱਕਣਾ। ਤੁਹਾਡੇ ਕੋਲੇ ਦੋਨੇ ਚੀਜ਼ਾਂ ਬਹੁਤ ਨੇ ਬਾਈ। ਤੁਹਾਡੇ ਕੋਲੇ ਦੁਨੀਆ ਦੀ ਉਹ ਧਰਤੀ ਹੈ ਜਿਹੜੀ ਸੌ ਮਣ ਦਾਣੇ ਪੈਦਾ ਕਰਦੀ ਹੈ। ਦੁਨੀਆ ਦੀ ਕੋਈ ਧਰਤੀ ਐਸੀ ਨਹੀਂ ਜਿਹਦੇ ਪੰਜਾਹ ਮਣ ਤੋਂ ਵੱਧ ਦਾਣੇ ਪੈਦਾ ਹੁੰਦੇ ਹੋਣ। ਤੇ ਛੇ ਮਹੀਨੇ ਬਰਫ਼ ਪੈ ਗਈ, ਕਿਤੇ ਸੋਕਾ ਮਾਰ ਗਿਆ, ਕਿਤੇ ਜ਼ਿਆਦਾ ਪਾਣੀ ਮਾਰ ਗਿਆ। ਸਾਡੇ ਨੌਜਵਾਨ ਮੁੰਡੇ ਕਹਿੰਦੇ ਬਾਪੂ ਵੇਚ ਦੇ ਕਿੱਲਾ ਬਾਹਰ ਜਾਣਾ, ਵੇਚ ਦੇ ਦੋ ਕਿੱਲੇ ਅਮਰੀਕਾ ਜਾਣਾ, ਕੈਨੇਡਾ ਜਾਣਾ। ਜਿਹੜੇ ਬੰਦਿਆਂ ਨੇ ਤੁਹਾਡੇ ਪਿੰਡ ਦੀਆਂ ਜ਼ਮੀਨਾਂ ਵੇਚ ਕੇ ਬੰਦੇ ਬਾਹਰ ਗਏ ਨੇ ਬਾਈ, ਕਿਸੇ ਨੇ ਆ ਕੇ ਵਾਪਸ ਦੋ ਕਿੱਲੇ ਲਏ ਆ? ਲਏ ਨੇ? ਜ਼ਮੀਨ ਤੇ ਸਿਉਣਾ ਬੰਦੇ ਨੂੰ ਕਹਿੰਦੇ ਆ ਕਿ ਤੂੰ ਜੇਲ੍ਹ 'ਚ ਫਸ ਗਿਆ, ਕਢਾ ਲਾਂਗੇ, ਬਾਹਰ ਹੋ ਕੇ ਮੰਜੇ ਤੇ ਪੈ ਗਿਆ, ਛਡਾ ਲਾਂਗੇ। ਅਸੀਂ ਕਦੇ ਫਸ ਕੇ ਗਹਿਣੇ ਬੈ ਪੈ ਗਏ ਤਾਂ ਛਡਾਏ ਕਢਾਏ ਨਹੀਂ ਜਾਣੇ। ਸਭ ਤੋਂ ਪਹਿਲਾਂ ਜ਼ਮੀਨ ਵਿਕੀ ਪੰਜਾਬ ਦੇ ਅੰਦਰ ਜੀਰਕਪੁਰ, ਮੋਹਾਲੀ, ਖਰੜ ਦਾ ਏਰੀਆ, ਪੱਚੀ ਪੱਚੀ ਤੀਹ ਤੀਹ ਕਰੋੜ ਦੇ ਕਿੱਲੇ ਵੇਚੇ ਲੋਕਾਂ ਨੇ, ਵੱਡੀਆਂ ਕੋਠੀਆਂ ਪਾ ਲਈਆਂ, ਵੱਡੀਆਂ ਗੱਡੀਆਂ ਲੈ ਲਈਆਂ। ਦਸਾਂ ਸਾਲਾਂ ਦੇ ਵਿੱਚ ਕੋਠੀਆਂ ਵੀ ਵੇਚੀਆਂ, ਕਾਰਾਂ ਵੀ ਵੇਚੀਆਂ, ਮਲੰਗ ਹੋ ਕੇ ਸੜਕਾਂ ਤੇ ਆ ਗਏ। ਆ ਵੱਡੇ ਵੱਡੇ ਹਾਈਵੇ ਨਿਕਲ ਰਹੇ ਆ, ਜਿਹਨੂੰ ਭਾਰਤਮਾਲਾ ਪ੍ਰੋਜੈਕਟ ਬੋਲਦੇ ਆ। ਮੇਰੇ ਪਿੰਡ ਦੀ ਬੇਲੀ ਦੋ ਸੜਕਾਂ ਵੱਡੀਆਂ ਨਿਕਲੀਆਂ ਬਾਈ, ਚਾਲੀ ਕਰਮਾਂ ਦੀ ਚੌੜੀ, ਸੱਤਰ ਕਰਮਾਂ ਦੀ ਚੌੜੀ ਦੋ ਨੇ, ਸੋਲਾਂ ਫੁੱਟ ਉੱਚੀ ਹੈ, ਸੌ ਕਿਲੋਮੀਟਰ ਤੱਕ ਕੋਈ ਕੱਟ ਨਹੀਂ। ਇਹ ਆਪਣੇ ਲਈ ਥੋੜੀ ਹੈ। ਇਧਰੋਂ ਵਾਘਾ ਬਾਰਡਰ ਨਾਲ ਜੋੜਤੀਆਂ, ਹੁਸੈਨੀ ਵਾਲਾ ਬਾਰਡਰ ਨਾਲ ਜੋੜਤੀਆਂ, ਉਹ ਜੁੜ ਗਈਆਂ ਕਾਂਢਲਾ ਗੁਜਰਾਤ ਬੰਦਰਗਾਹਾਂ ਦੇ ਨਾਲ, ਬੰਗਾਲ ਦੀਆਂ ਬੰਦਰਗਾਹਾਂ ਦੇ ਨਾਲ। ਚੀਨ ਤੋਂ ਲੈ ਕੇ ਯੂਰਪ ਤੱਕ ਸੜਕ ਵੀ ਬਣ ਗਈ, ਚੀਨ ਤੋਂ ਲੈ ਕੇ ਯੂਰਪ ਤੱਕ ਰੇਲ ਦੀ ਲੀਹ ਵੀ ਵਿਛ ਗਈ। ਇਹ ਵਪਾਰ ਸੜਕਾਂ ਰਾਹੀਂ, ਰੇਲਾਂ ਰਾਹੀਂ ਹੋਣਾ। ਚਾਰ ਤੋਂ ਪੰਜ ਸਾਲ ਖੜ ਜਾਓ, ਜੇ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਗਿੱਠ ਥਾਂ ਵੀ ਕਿਸੇ ਕੀਮਤ ਇੱਥੇ ਆ ਗਈ, ਮੈਨੂੰ ਕਿਹੋ ਨਹੀਂ ਕਿਹੋ ਨਾ, ਕਿਸੇ ਕੀਮਤ ਤੇ ਨਹੀਂ ਹੋਣੀ ਬਾਈ ਇਹ। ਕਿਉਂਕਿ ਜਦੋਂ ਇਹ ਹਾਲਾਤ ਬਣਨੇ ਆ, ਲਾਂਘੇ ਖੁੱਲ ਜਾਣੇ ਆ, ਛੋਟੀ ਧਰਤੀ ਤੇ ਕੀਮਤ ਨਹੀਂ ਰਹਿਣੀ ਕੋਈ। ਇਸੇ ਕਰਕੇ ਧੜਾ ਧੜ ਉਹ ਜ਼ਮੀਨਾਂ ਪੰਜਾਬ ਦੇ ਉੱਤੇ ਖਰੀਦ ਰਹੇ ਨੇ। ਜਿਹੜਾ ਬੰਦਾ ਅੱਜ ਦੇ ਸਮੇਂ 'ਚ ਆਪਣੀ ਜ਼ਮੀਨ ਗਹਿਣੇ ਬੈਕ ਕਰਕੇ ਘਰ ਪਾਉਂਦਾ, ਗੱਡੀ ਲੈਂਦਾ ਵੱਡੀ, ਟਰੈਕਟਰ ਲੈਂਦਾ, ਭੋਗਾਂ ਵਿਆਹਾਂ ਤੇ ਖਰਚ ਕਰਦਾ, ਉਹਦੇ ਨਾਲ ਦਾ ਮੂਰਖ ਬੰਦਾ ਨਹੀਂ। ਇਹ ਜ਼ਮੀਨਾਂ ਤੁਹਾਡੇ ਵੱਡ ਵਡੇਰਿਆਂ ਨੇ, ਤੁਹਾਡੇ ਪੁਰਖਿਆਂ ਨੇ ਢਿੱਡ ਪੇਟ ਬੰਨ ਕੇ, ਫਿੱਡੇ ਛੱਤਰ ਪਾ ਕੇ, ਬੋਤਿਆਂ ਬਲਦਾਂ ਦੇ ਹਲ ਵਾਹ ਕੇ ਵੀ ਜ਼ਮੀਨਾਂ ਬਣਾਈਆਂ ਨੇ ਬਾਈ। ਪਿਛਲੇ ਸਮੇਂ ਜੇ ਕਿਸੇ ਦੀ ਜ਼ਮੀਨ ਵਿਕਦੀ ਸੀ ਤਾਂ ਬੰਦਾ ਘਰੋਂ ਬਾਹਰ ਨਿਕਲਣੋਂ ਹਟ ਜਾਂਦਾ ਸੀ, ਮੈਂ ਲੋਕਾਂ ਦੇ ਮੱਥੇ ਕਿਵੇਂ ਲੱਗੂਗਾ। ਹੁਣ ਹੁਣ ਉਹ ਕਹਿੰਦੇ ਕੋਈ ਗੱਲ ਨਹੀਂ, ਵੇਚ ਦੇ ਬਾਪੂ ਅੱਧਾ ਕਿੱਲਾ ਜੌਂਡੀਅਰ ਲਿਆਉਣਾ, ਵੇਚ ਦੇ ਬਾਪੂ ਕਿੱਲਾ ਘਰ ਪਾਉਣਾ, ਕੋਠੀ ਪਾਉਣੀ ਹੈ।
ਸੋ ਇਸ ਕਰਕੇ ਬਾਈ ਜ਼ਮੀਨਾਂ ਸਾਂਭ ਕੇ ਰੱਖਿਓ। ਤੁਸੀਂ ਹੁਣ ਤੱਕ ਐਡੇ ਐਡੇ ਧਾੜਵੀ ਆਏ, ਹਮਲਾਵਰ ਆਏ, ਤੁਸੀਂ ਇਹ ਧਰਤੀ ਤੋਂ ਕਦੇ ਆਪਣਾ ਦਾਅਵਾ, ਕਦੇ ਕਬਜ਼ਾ ਨਹੀਂ ਛੱਡਿਆ। ਉਹਨਾਂ ਧਾੜਵੀਆਂ ਹਮਲਾਵਰਾਂ ਦੇ ਮੂੰਹ ਭੰਨ ਕੇ ਮੋੜੇ ਆ।